ਆਦਿਲ ਹੋਰਿਆਂ ਦਾ ਨਾਮ ਦੁਬਾਰਾ ਫੇਰ ਆਮ ਆਦਮੀ ਪਾਰਟੀ ਦੇ ਵਿੱਚ ਸਾਹਮਣੇ ਆ ਰਿਹਾ ਹੈ। ਅਸੀਂ ਥੋੜ੍ਹਾ ਜਿਹਾ ਘੱਟ ਸੁਣਿਆ ਨਾਮ, ਹਾਲਾਂਕਿ ਹੋ ਸਕਦਾ ਕਿ ਜਿਹੜੇ ਦੋਸਤ ਰਾਜਨੀਤੀ ਦੇ ਵਿੱਚ ਰੁਚੀ ਰੱਖਦੇ ਨੇ ਜਾਂ ਪਾਰਟੀਆਂ ਦੇ ਨਾਲ ਜੁੜੇ ਹੋਏ ਨੇ, ਉਹ ਜਾਣਦੇ ਹੋਣਗੇ। ਥੋੜ੍ਹਾ ਜਿਹਾ ਦੱਸਿਓ ਕਿ ਆਦਿਲ ਸਾਹਿਬ ਪਹਿਲਾਂ ਕਿਸ ਅਹੁਦੇ ਤੇ ਸੀ ਜਾਂ ਕੀ ਉਹਨਾਂ ਦੀ ਕਾਰਗੁਜ਼ਾਰੀ ਸੀ ਇਹਦੇ ਵਿੱਚ, ਤੇ ਹੁਣ ਉਹਨਾਂ ਨੇ ਕਿਹੜਾ ਅਹੁਦਾ ਹੁਣ ਜਾਂ ਕਿਹੜਾ ਭਾਰ ਸੰਭਾਲਣਾ ਹੈ?
ਨਹੀਂ ਨਹੀਂ, ਦੇਖੋ, ਆਦਿਲ ਤੋਂ ਭੁਲੇਖਾ ਪੈ ਗਿਆ। ਇਹ ਆਦਿਲ ਇੱਕ ਤੇ ਉਹ ਸੀਗਾ, ਉਹ ਮੀਡੀਆ ਸਾਂਭ ਕੇ ਗਿਆ ਤੇ ਉਹ ਆਪ ਹੀ ਸਾਂਭਿਆ ਗਿਆ ਮੁੜ ਕੇ, ਇਹਨਾਂ ਨੇ ਦਿੱਲੀ ਵਾਲਿਆਂ ਨੇ ਉਹਨੂੰ ਸੰਭਾਲ ਦਿੱਤਾ।
ਜੀ।
ਉਹਦਾ ਨਾਮ ਸੀਗਾ ਆਦਿਲ ਆਜ਼ਮੀ।
ਹੂੰ।
ਮੈਂ ਕਿਸੇ ਬੰਦੇ ਤੋਂ ਕਨਫਰਮ ਕੀਤਾ ਕਿਉਂਕਿ ਆਪਣੇ ਪੰਜਾਬ ਦੇ ਵਿੱਚ ਇੱਕੋ ਸਿਰਫ ਉਹੀ ਨਾਮ ਮਸ਼ਹੂਰ ਸੀ, ਆਦਿਲ।
ਜੀ।
ਪਿਛਲਾ ਨਾਮ ਜਿਹੜਾ ਜ਼ਿਆਦਾਤਰ ਲੋਕਾਂ ਨੂੰ ਪਤਾ ਨਹੀਂ ਸੀਗਾ।
ਹੂੰ।
ਫਿਰ ਮੈਂ ਕੋਈ ਆਪਦਾ ਨੋਨ ਬੰਦਾ ਸੀਗਾ ਮੇਰਾ, ਜਿਹੜਾ ਕਿ ਅੱਗੋਂ ਉਹਨੂੰ ਵੀ ਚੰਗੀ ਤਰ੍ਹਾਂ ਜਾਣਦਾ ਸੀਗਾ, ਤੇ ਮੈਂ ਉਹਦੇ ਤੋਂ ਕਨਫਰਮ ਕੀਤਾ ਤਾਂ ਉਸਨੇ ਕਿਹਾ ਕਿ ਉਹ ਆਦਿਲ ਆਜ਼ਮੀ ਸੀਗਾ, ਨਾ ਕਿ ਆਦਿਲ ਅਹਿਮਦ ਖਾਨ ਸੀ।
ਜੀ। ਹੂੰ। ਜੀ।
ਹੁਣ ਗੱਲ ਇਹ ਆ ਕਿ ਜਨਾਬ ਉਹ ਆਦਿਲ ਆਜ਼ਮੀ ਅਤੇ ਇਹ ਆਦਿਲ ਅਹਿਮਦ ਖਾਨ ਆ, ਪਰ ਗੱਲਾਂ ਕੁਝ ਕਾਮਨ ਵੀ ਹੁੰਦੀਆਂ ਨੇ ਕਿ ਕਿਤੇ ਨਾ ਕਿਤੇ ਭਾਈ ਇਹ ਤੇ ਹੈ ਕਿ ਜਿਹੜੇ ਅੱਜ ਆਬਜ਼ਰਵਰ ਲਾਏ ਨੇ, ਇਹ ਸਟੇਟ ਆਬਜ਼ਰਵਰ ਨੇ, ਠੀਕ ਹੈ ਨਾ ਜੀ?
ਜੀ। ਜੀ।
ਇਹ ਸਟੇਟ ਆਬਜ਼ਰਵਰ ਯਾਨੀ ਸੂਬੇ ਦੇ ਜਿਹੜੇ ਆਬਜ਼ਰਵਰ ਨਿਗਰਾਨ, ਉਹ ਲਾ ਦਿੱਤੇ ਆ। ਨਾਂ ਪੜ੍ਹ ਕੇ ਪਤਾ ਲੱਗਦਾ ਹੈ ਕਿ ਇਹ ਸੱਜਣ ਕਿੱਥੋਂ ਆਏ ਨੇ।
ਜੀ।
ਅਸਲ ਦੇ ਵਿੱਚ ਕੀ ਆ ਕਿ ਢਾਂਚਾਗਤ ਤਬਦੀਲੀਆਂ ਤੁਹਾਨੂੰ ਅਗਾਂਹ ਵੇਖਣ ਨੂੰ ਮਿਲਣਗੀਆਂ।
ਹੂੰ।
ਇਹ ਕੁਝ ਕਾਰਜ ਸ਼ੈਲੀ ਦੇ ਵਿੱਚ ਬਦਲਾਅ ਵੀ ਲਿਆਉਣਗੇ ਆਮ ਆਦਮੀ ਪਾਰਟੀ ਵਾਲੇ। ਭਗਵੰਤ ਮਾਨ ਹੋਰਾਂ ਦੇ ਐਕਟਿਵਿਜ਼ਮ ਤੋਂ ਤੁਸੀਂ ਅੰਦਾਜ਼ਾ ਲਾ ਲਓ ਕਿ ਕੁਝ ਵੱਡਾ ਹੋਣ ਜਾ ਰਿਹਾ।
ਜੀ। ਹੂੰ।
ਇੱਕ ਹੋਰ ਵੀ ਗੱਲ ਕਹਿ ਦਿਆਂ ਕਿ ਲਿਸਟਾਂ ਫੇਰ ਬਣਨੀਆਂ ਸਟਾਰਟ ਹੋ ਗਈਆਂ ਨੇ। ਹੁਣ ਇਹਨਾਂ ਨੇ ਫੇਰ ਪਿੱਟਣਾ ਹੈ ਕਿ ਇਹਨੂੰ ਵਿੱਚੋਂ ਕਿੱਦਾਂ ਪਤਾ ਲੱਗ ਜਾਂਦਾ ਹੈ।
ਹੂੰ। ਜੀ। ਜੀ।
ਤਾਂ ਲਿਸਟਾਂ ਬਣਾਉਣੀਆਂ ਇਹਨਾਂ ਨੇ ਫੇਰ ਸ਼ੁਰੂ ਕਰ ਦਿੱਤੀਆਂ। ਹੁਣ ਕਿਹਨਾਂ ਦੀਆਂ ਲਿਸਟਾਂ ਬਣਦੀਆਂ, ਵੇਟ ਕਰੋ ਥੋੜੇ ਦਿਨ ਤਾਂ ਦੱਸ ਦਿੰਨੇ ਆ, ਪਰ ਇਹ ਟਲਦੇ ਨਹੀਂ ਹੈ।
ਹੂੰ।
ਲਿਸਟਾਂ ਇਹਨਾਂ ਨੇ ਫੇਰ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਮੈਂ ਅੱਗੇ ਵੀ ਕਿਹਾ ਸੀ ਤੁਹਾਨੂੰ, ਤਾਂ ਉਸ ਤੋਂ ਬਾਅਦ ਪਤਾ ਲੱਗਿਆ, ਰੌਲਾ ਪਿਆ, ਸਾਰਾ ਕੁਝ ਜਿਹੜਾ ਸੀਗਾ ਸ਼ਾਂਤ ਹੋ ਗਿਆ।
ਜੀ।
ਲਿਸਟਾਂ ਬਣਾਉਣੀਆਂ ਫੇਰ ਇਹਨਾਂ ਨੇ ਚਾਲੂ ਕਰ ਦਿੱਤੀਆਂ।
ਹੂੰ।
ਇਸ ਤੋਂ ਇਲਾਵਾ ਇਹਨਾਂ ਨੇ ਕੀ ਕੀਤਾ ਆ ਕਿ ਜ਼ਿਲ੍ਹਾ ਇੰਚਾਰਜ, ਜਿਵੇਂ ਅੱਗੇ ਹਲਕਾ ਇੰਚਾਰਜ ਹੁੰਦੇ ਸੀਗੇ ਅਕਾਲੀ ਵੇਲੇ, ਜਦੋਂ ਅਕਾਲੀਆਂ ਦੀ ਸਰਕਾਰ ਚੱਲਦੀ ਸੀ, ਅਕਾਲੀ ਸਰਕਾਰ ਵੇਲੇ, ਤੇ ਉਹ ਹੁਣ ਇਹਨਾਂ ਨੇ ਜ਼ਿਲ੍ਹਾ ਪੱਧਰੀ ਆਪਣੇ ਬੰਦੇ ਬਿਠਾ ਦਿੱਤੇ ਆ।
ਜੀ। ਜੀ।
ਤਾਂ ਇਦਾਂ ਹੀ ਆ ਕਿ ਜ਼ਿਲ੍ਹੇ ਤੋਂ ਉੱਤੋਂ ਸਟੇਟ ਆਬਜ਼ਰਵਰ ਲਾ ਦਿੱਤੇ। ਜਿਵੇਂ ਆਪਾਂ ਦੇਖਦੇ ਹਾਂ ਕਿ ਆਮ ਤੌਰ ਤੇ ਜਿਵੇਂ ਹੁਣ ਕਾਂਗਰਸ ਹੈ, ਕਾਂਗਰਸ ਵੀ ਆਪਦਾ ਇੱਕ ਇੰਚਾਰਜ ਲਾ ਦਿੰਦੀ ਆ ਬਾਹਰੋਂ, ਠੀਕ ਹੈ ਨਾ ਜੀ?
ਹੂੰ।
ਜਿਵੇਂ ਆਪਣੇ ਇੱਥੇ ਹੁਣ ਬਘੇਲ ਸਾਹਿਬ ਆ, ਉਸ ਤੋਂ ਪਹਿਲਾਂ ਹਰੀਸ਼ ਹੁੰਦੇ ਸਨ, ਫਿਰ ਉਸ ਤੋਂ ਪਹਿਲਾਂ ਰਾਵਤ ਸਾਹਿਬ ਹੁੰਦੇ ਸਨ, ਇਦਾਂ ਲੱਗਦੇ ਆ ਨਾ ਇਹਨਾਂ ਦੇ ਵੀ।
ਜੀ। ਹੂੰ। ਹੂੰ।
ਤਾਂ ਭਾਜਪਾ ਵਾਲੇ ਰੂਪਾਨੀ ਸਾਹਿਬ, ਜਿਨ੍ਹਾਂ ਦੀ ਜਹਾਜ਼ ਹਾਦਸੇ ਦੇ ਵਿੱਚ ਮੌਤ ਹੋ ਗਈ ਸੀ।
ਹਾਂਜੀ। ਹਾਂਜੀ।
ਤਾਂ ਇਹ ਤੇ ਠੀਕ ਆ ਕਿ ਨਿਗਰਾਨ ਲੱਗਦਾ ਇੱਕ ਅੱਧਾ, ਪਰ ਇੱਥੇ ਤੁਸੀਂ ਦੇਖੋ ਕਿ ਢਾਂਚਾ ਹੀ ਇਸ ਤਰ੍ਹਾਂ ਦਾ ਬਣਾਇਆ ਜਾ ਰਿਹਾ ਹੈ ਕਿ ਜ਼ਿਲ੍ਹੇ ਦੇ ਵਿੱਚ ਜਿੰਨੇ ਹਲਕੇ ਪੈਂਦੇ ਆ ਉਹਨਾਂ ਦੇ ਵਿੱਚ ਇੱਕ ਬੰਦਾ ਬਿਠਾ ਦਿਓ, ਉਹ ਸਾਰਾ ਕੁਝ ਵੇਖੇ ਕਿ ਕੌਣ ਕੀ ਕਰ ਰਿਹਾ ਤੇ ਉੱਤੇ ਸਟੇਟ ਦੇ ਉਹਨਾਂ ਦੇ ਨਿਗਰਾਨ ਬਣਾ ਦਿਓ।
ਹੂੰ। ਜੀ।
ਮਤਲਬ ਸਾਫ਼ ਆ ਕਿ ਸਿਪਾਹੀ ਜਾਂ ਜਿਹੜੇ ਆਪਣੇ ਸੰਤਰੀ ਮੰਤਰੀ ਨੇ, ਉਹਨਾਂ ਦੀ ਨਿਗਰਾਨੀ ਬਈ ਉਹਨਾਂ ਦਾ ਸਾਰਾ ਕੰਮ ਕਾਰ ਸੰਭਾਲੇ ਮੁਨਸ਼ੀ, ਕਿਹਦੀ ਡਿਊਟੀ ਕਿੱਥੇ ਲਾਉਣੀ ਹੈ ਨਾ, ਤੇ ਬਾਕੀ ਲਾ ਲਓ ਕਿ ਉਤਲੇ ਪੱਧਰ ਦਾ ਜਿਹੜਾ ਸਟੇਸ਼ਨ ਹੈੱਡ ਆਫੀਸਰ SHO, ਉਹ ਦੂਜੇ ਕੰਮ ਕਾਰ ਸੰਭਾਲੇ, ਉਹ ਮੁਨਸ਼ੀ ਦੇ ਉੱਤੇ ਵੀ ਆ ਗਿਆ, ਉਹ ਕੁਝ ਕੰਮਾਂ 'ਚ ਮੁਨਸ਼ੀ ਤੋਂ ਉੱਤੇ ਆ ਗਿਆ।
ਹੂੰ ਹੂੰ ਜੀ। ਹੂੰ ਜੀ।
ਤਾਂ ਇਦਾਂ ਦਾ ਇਹਨਾਂ ਨੇ ਇੱਕ ਸੈਟਅਪ ਕਰ ਦਿੱਤਾ ਕਿ ਬਈ ਹੁਣ ਸਮਾਂ ਬਹੁਤ ਥੋੜਾ ਰਹਿ ਗਿਆ, ਕਿਉਂਕਿ ਹਾਲੇ ਖੇਡ ਖਿਲਰਨੀ ਵੀ ਹੈ, ਇਹ ਸਾਫ਼ ਹੈ, ਸਪਸ਼ਟ ਹੈ, ਕੁਝ ਖਿਲਾਰੇ ਪੈਣੇ ਨੇ, ਪਰ ਉਹ ਖਿਲਾਰਿਆਂ ਨੂੰ ਘੱਟ ਕਿੱਦਾਂ ਕੀਤਾ ਜਾਵੇ, ਉਹਨਾਂ ਦੇ ਅਸਰ ਜਿਹੜੇ ਆ ਉਹ ਕਿਸ ਤਰ੍ਹਾਂ ਘਟਾਏ ਜਾਣ, ਕਿਸ ਤਰ੍ਹਾਂ ਕੰਮਕਾਰ ਜਿਹੜਾ ਉਹ ਠੀਕ ਕੀਤਾ ਜਾਵੇ, ਇਸ ਵਾਸਤੇ ਇਹਨਾਂ ਨੇ ਹੁਣ ਇਹ ਢਾਂਚਾਗਤ ਤਬਦੀਲੀ ਜਿਹੜੀ ਹੈ ਉਹ ਲਿਆਉਣੀ ਸਟਾਰਟ ਕਰ ਦਿੱਤੀ।
ਜੀ। ਹੂੰ ਬਿਲਕੁਲ। ਹੂੰ
ਇੰਟਰਸਟਿੰਗ ਗੱਲ ਇੱਕ ਹੋਰ ਹੈ
ਜੀ।
ਦੇਖੋ, ਹਰਮੀਤ ਪਠਾਨ ਮਾਜਰਾ ਜਿਹਦੇ ਬਾਰੇ ਮੈਂ ਕਹਿੰਦਾ ਸੀ ਕਿ ਉਹ ਪਟਿਆਲੇ ਦਾ ਮੁੱਖ ਮੰਤਰੀ ਸੀ।
ਹੂੰ ਬਿਲਕੁਲ।
ਪਟਿਆਲਾ ਆਪਣੇ ਆਪ ਦੇ ਵਿੱਚ ਰਿਆਸਤ ਹੁੰਦੀ ਸੀ ਕਿਸੇ ਟਾਈਮ।
ਜੀ ਜੀ।
ਤਾਂ ਸਮਝੋ ਕਿ ਉਸ ਪੁਰਾਣੀ ਰਿਆਸਤ ਦੇ ਵਿੱਚ ਹਰਮੀਤ ਇੱਕ ਪਾਵਰ ਸੀ।
ਹੂੰ
ਖਾਸ ਤੌਰ ਤੇ ਮਾਰਚ 2022 ਤੋਂ ਬਾਅਦ। ਵੈਸੇ ਤੇ ਹਰਮੀਤ ਦੇ ਜੌਹਰ ਉੱਥੋਂ ਦੇ ਇਲਾਕੇ ਵਾਲਿਆਂ ਨੇ ਵੇਖੇ ਹੀ ਆ, ਸਾਰੇ ਜਾਣਦੇ ਹੀ ਆ।
ਜੀ, ਦੱਸਦੇ ਵੀ ਰਹੇ ਨੇ ਦੋਸਤ, ਇੱਥੇ ਵੀ ਦੱਸਦੇ ਰਹੇ ਨੇ ਕੁਝ।
ਹਾਂਜੀ, ਬਥੇਰੇ, ਹਾਂਜੀ, ਉਹ ਤੇ ਤੁਹਾਨੂੰ ਪਤਾ ਹੀ ਆ ਅਕਾਲੀਆਂ ਦਾ ਸਟਾਈਲ ਕਿੱਦਾਂ ਦਾ ਹੁੰਦਾ, ਉਹ ਥਾੜ ਥਾੜ ਵਾਲਾ ਕੰਮ ਚੱਲਦਾ ਰਿਹਾ ਉੱਥੇ ਪਹਿਲਾਂ ਵੀ।
ਹੂੰ ਜੀ। ਹੂੰ
ਤੇ ਬਾਅਦ ਦੇ ਵਿੱਚ ਜਦੋਂ ਇਹ ਫੁੱਫੜ ਬਣ ਗਏ ਤੇ ਭਾਈ ਫਿਰ ਤੇ ਉਸ ਤੋਂ ਬਾਅਦ ਕਹਿ ਲਓ ਕਿ ਫੁੱਫੜ ਨੇ ਸਾਰਾ ਕੰਮ ਕਾਰ ਉੱਥੇ ਕੁੱਛੜ ਚੱਕ ਲਿਆ ਸੀ।
ਜੀ।
ਅੱਜ ਇੱਕ ਚੀਜ਼ ਨੋਟ ਕਰਨ ਵਾਲੀ ਆ ਕਿ ਹਡਾਣਾ ਸਾਹਿਬ ਬੜੇ ਮਤਲਬ ਉੱਥੋਂ ਦੇ ਨੋਨ ਪੋਲੀਟੀਸ਼ੀਅਨ ਬਣੇ ਨੇ ਥੋੜੇ ਸਮੇਂ ਤੋਂ, ਚੇਅਰਮੈਨ ਨੇ ਸ਼ਾਇਦ PRTC ਦੇ, ਉਹਨਾਂ ਨੂੰ ਹਲਕਾ ਇੰਚਾਰਜ ਲਾ ਦਿੱਤਾ ਗਿਆ ਸਨੌਰ ਦਾ।
ਜੀ।
ਮਤਲਬ ਸਾਫ਼ ਆ ਕਿ ਹਰਮੀਤ ਪਠਾਨ ਮਾਜਰੇ ਤੋਂ ਸਭ ਕੁਝ ਵਾਪਸ ਖੋਹ ਲਿਆ ਗਿਆ।
ਹੂੰ ਜੀ।
ਤਾਂ ਜਿੱਥੇ ਜਿੱਥੇ ਵੀ ਇਹਨਾਂ ਨੇ ਆਪਦੇ ਕਿਸੇ ਵਿਧਾਇਕ ਨੂੰ ਜ਼ੀਰੋ ਕਰਨਾ ਹੋਵੇ, ਚਾਹੇ ਉਹ ਰਮਨ ਅਰੋੜਾ ਲਾ ਲਓ, ਠੀਕ ਹੈ ਨਾ, ਚਾਹੇ ਹਰਮੀਤ ਪਠਾਨ ਮਾਜਰਾ ਲਾ ਲਓ, ਕਿ ਉੱਥੇ ਇੱਕ ਹਲਕਾ ਇੰਚਾਰਜ ਆਪਦਾ ਅੱਡ ਤੋਂ ਲਾ ਦਿੰਦੇ ਨੇ,
ਹੂੰ ਜੀ। ਹੂੰ ਪਤਾ ਲੱਗ ਜਾਂਦਾ ਕਿ ਹੁਣ ਬਸ ਪਾਵਰ ਇਹ ਸੰਭਾਲੇਗਾ।
ਗਿਆ ਸਭ ਕੁਝ। ਤਾਂ ਇਹਦਾ ਮਤਲਬ ਹੈ ਕਿ ਹਡਾਣਾ ਸਾਹਿਬ ਉਹ ਵੀ ਪੁਰਾਣੇ ਇਸ ਇਲਾਕੇ ਤੋਂ ਨੇਤਾ ਸੀਗੇ ਇਹਨਾਂ ਦੇ, ਤਾਂ ਹਡਾਣਾ ਸਾਹਿਬ ਦਾ ਗੁਣਾ ਪੈ ਗਿਆ।
ਜੀ।
ਇਹੀ ਹੁੰਦਾ ਹੀ ਆ ਸਿਆਸਤ ਕਿ ਕਿਸੇ ਦੀ ਮਤਲਬ ਕਿ ਵਿਪਤਾ ਕਿਸੇ ਨੂੰ ਰਾਸ ਵੀ ਆ ਜਾਂਦੀ ਹੈ ਨਾ।
ਹੂੰ ਬਿਲਕੁਲ। ਰਾਸ ਆ ਜਾਂਦੀ ਹੈ।
ਰਾਜਨੀਤੀ 'ਚ ਦੇਖੋ, ਤੂੰ ਨਹੀਂ ਤਾਂ ਕੋਈ ਔਰ, ਕੋਈ ਔਰ ਨਹੀਂ ਤਾਂ ਕੋਈ ਔਰ ਸਹੀ।
ਹੂੰ ਜੀ।
ਰਾਜਨੀਤੀ 'ਚ ਤੁਸੀਂ ਜਾਓਗੇ, ਤੁਹਾਡੀ ਜਗ੍ਹਾ ਤੇ ਪੰਜ ਦਾਅਵੇਦਾਰ ਖਲੋਤੇ ਹੋਣਗੇ।
ਬਿਲਕੁਲ ਬਿਲਕੁਲ।
ਤਾਂ ਮੈਂ ਉਹ ਦੇਖ ਰਿਹਾ ਸੀਗਾ ਕਿ ਹਰਮੀਤ ਪਠਾਨ ਮਾਜਰਾ ਇੱਕ ਤਾਕਤ ਹੈ ਯਾਰ, ਮਤਲਬ ਕਿ ਪਟਿਆਲੇ ਦੇ ਵਿੱਚ ਤੇ ਹਰਮੀਤ ਹਰਮੀਤ ਸੀ ਸਭ ਕੁਝ।
ਹੂੰ
ਤਾਂ ਅੱਜ ਕੀ ਆ ਕਿ ਵੇਖੋ ਪਾਵਰ ਕਿੱਦਾਂ ਸ਼ਿਫਟ ਹੋਈ ਕਿ ਹਡਾਣਾ ਸਾਹਿਬ ਉਹਨਾਂ ਦਾ ਰਾਜਨੀਤਿਕ ਸਟਾਈਲ ਜਿਹੜਾ ਠੰਡਾ, ਠੰਡੇ ਮੱਤੇ ਵਾਲਾ ਹੈ, ਤਾਂ ਅੱਜ ਉਹਨਾਂ ਨੂੰ ਇੱਕ ਓਪਰਚੁਨਿਟੀ ਕਹਿ ਲਓ ਆਪਣੇ ਆਪ ਆ ਕੇ ਮਿਲੀ ਹੈ, ਕਿਉਂਕਿ ਜਗ੍ਹਾ ਖਾਲੀ ਹੋ ਗਈ ਸਰ।
ਪਾਸੇ ਕਰਤਾ, ਹੌਲੀ ਹੌਲੀ ਕਰਕੇ ਪਾਸੇ ਕਰਤਾ। ਹੂੰ ਜੀ। ਹੂੰ ਜੀ, ਬਿਲਕੁਲ ਬਿਲਕੁਲ ਬਿਲਕੁਲ
ਇਹ ਇੰਟਰਸਟਿੰਗ ਸੀਗੀ ਇਸ ਸਾਰੀ ਘਟਨਾਕ੍ਰਮ ਦੇ ਵਿੱਚੋਂ ਕਹਾਣੀ ਜਿਹੜੀ ਸੀ।
ਜੀ। ਬਹੁਤ ਸ਼ੁਕਰੀਆ ਦੋਸਤੋ, ਬਹੁਤ ਮਿਹਰਬਾਨੀ ਤੁਹਾਡੀ ਸਾਰਿਆਂ ਦੀ ਨਾਲ ਜੁੜਨ ਵਾਸਤੇ। ਜੋਨੀ ਜੀ, ਕੁਝ ਘਰੇਲੂ ਕੰਮ ਸੀਗੇ ਕੱਲ੍ਹ, ਇਸ ਕਰਕੇ ਮੈਂ ਛੁੱਟੀ ਲੈ ਗਿਆ ਸੀਗਾ ਤੇ ਬਹੁਤ ਸ਼ੁਕਰੀਆ।
ਹਾਂਜੀ ਹਾਂਜੀ, ਖੁਸ਼ ਢਿੱਲੋਂ ਦੱਸ ਰਹੇ ਕਿ ਹਡਾਣਾ, ਕਿਉਂਕਿ ਇਹਨਾਂ ਦਾ ਇਲਾਕਾ ਹੈ, ਹਡਾਣਾ ਦਾ ਪ੍ਰਭਾਵ ਵਧੀਆ ਇਲਾਕੇ 'ਚ, ਉਹ ਸਟਾਈਲ ਹੁੰਦਾ ਨਾ, ਉਹ ਮਤਲਬ ਕਿ ਕੋਈ ਜਿਵੇਂ ਗਰਮ ਰਾਜਨੀਤੀ ਵਾਲਾ ਸਿਸਟਮ ਨਹੀਂ ਹੈ ਉਹਨਾਂ ਦਾ।
ਹਾਂਜੀ। ਹੂੰ ਹੂੰ
ਪੜ੍ਹੇ ਲਿਖੇ ਡੀਸੈਂਟ ਕਿਸਮ ਦੇ ਜਿਹੜੇ ਰਾਜਨੀਤਿਕ ਲੋਕ ਹੁੰਦੇ ਆ ਨਾ, ਜਿਵੇਂ ਬਹੁਤ ਸਾਰੇ ਲੋਕਾਂ ਨੂੰ ਭਾਰਤੀ ਜਨਤਾ ਪਾਰਟੀ ਪਸੰਦ ਨਹੀਂ, ਪਰ ਸੁਨੀਲ ਜਾਖੜ ਦਾ ਸਟਾਈਲ ਬਹੁਤ ਪਸੰਦ ਹੈ।
ਜੀ। ਹਾਂ ਬਿਲਕੁਲ, ਠੰਡਾ ਮਿੱਠਾ, ਹਾਂ ਬਿਲਕੁਲ।
ਮੈਨੂੰ ਬਹੁਤ ਅਕਸਰ ਨੌਜਵਾਨ ਮਿਲਦੇ ਆ, ਕਹਿੰਦੇ ਜਦੋਂ ਉਹ ਗੱਲ ਕਰਦੇ ਨਾ, ਬੜਾ ਅੱਛਾ ਸਟਾਈਲ ਹੈ ਉਹਨਾਂ ਦਾ, ਸਾਹਿਬ ਸਾਹਿਬ ਏਦਾਂ ਗੱਲ ਕਰਦੇ ਆ।
ਹੂੰ
ਤਾਂ ਉਹ ਕੁਝ ਬੰਦੇ ਹੁੰਦੇ ਨੇ ਕਿ ਉਹਨਾਂ ਦਾ ਸਟਾਈਲ ਪਸੰਦ ਹੁੰਦਾ, ਭਾਵੇਂ ਕਿਸੇ ਵੀ ਪਾਰਟੀ 'ਚ ਹੋਣ, ਤਾਂ ਉਹ ਸਟਾਈਲ ਪਸੰਦ ਕੀਤਾ ਜਾਂਦਾ ਹੈ।
ਜੀ। ਹੂੰ ਬਿਲਕੁਲ, ਆਪਦੀ ਇੱਕ ਵੱਖਰੀ ਇਮੇਜ ਵੀ ਤਾਂ ਹੁੰਦੀ ਪਾਰਟੀ ਤੋਂ ਬਿਨਾਂ ਵੀ, ਵਿਅਕਤੀ ਦਾ ਇੱਕ ਹੁੰਦਾ ਅਸਤਿਤਵ।
ਹਾਂਜੀ, ਇੱਕ ਵੱਖਰੇ। ਹਾਂਜੀ ਹਾਂਜੀ ਹਾਂਜੀ, ਗੋਲਡੀ ਖੰਗੂੜਾ ਸੀਗਾ ਕਾਂਗਰਸ ਦਾ, ਇਹਦੇ ਸਟਾਈਲ ਨੂੰ ਪਸੰਦ ਕੀਤਾ ਜਾਂਦਾ ਸੀਗਾ।
ਜੀ।
ਤੁਸੀਂ ਦੇਖ ਲਓ ਦੋਨਾਂ ਜੀਆਂ ਦਾ ਸਟਾਈਲ ਸੀਗਾ ਜਿਹੜਾ ਉਹ ਪਸੰਦ ਕੀਤਾ ਜਾਂਦਾ ਸੀ, ਬੜੇ ਪਪੂਲਰ ਹੋਏ ਉਹ ਥੋੜੇ ਸਮੇਂ ਦੇ ਵਿੱਚ।
ਹੂੰ ਹੂੰ ਬਿਲਕੁਲ ਬਿਲਕੁਲ ਜੀ। ਲਿਟਲ ਬਰਡ ਬਾਈ ਜੀ ਕਹਿ ਰਹੇ ਨੇ ਕਿ ਪੰਜਾਬ ਵਿੱਚ ਵੀ ਹਿਮਾਚਲ ਵਾਲਾ ਕਾਨੂੰਨ ਲਾਗੂ ਕੀਤਾ ਜਾਵੇ। ਕਹਿੰਦੇ ਕੋਈ ਕੰਮ ਕਰਨ ਆਵੇ ਤੇ ਫਿਰ ਉਸ ਤੋਂ ਬਾਅਦ ਜਿਹੜਾ ਉਹ ਚਲਾ ਜਾਵੇ, ਪੱਕਾ ਵਸਨੀਕ ਨਾ ਬਣੇ, ਵੋਟ ਨਾ ਬਣੇ। ਆਪਾਂ ਇਸ 'ਤੇ ਜ਼ਰੂਰ ਗੱਲ ਕਰਦੇ ਹਾਂ ਜੀ। ਸਰਕਾਰ ਨੇ ਵੀ ਕੁਝ ਫੈਸਲਾ ਕੀਤਾ ਹੈ, ਕੋਈ ਗੱਲਬਾਤ ਕਹੀ ਹੈ ਇਹਦੇ ਬਾਰੇ, ਆਪਾਂ ਇਸ 'ਤੇ ਗੱਲਬਾਤ ਕਰਦੇ ਹਾਂ ਜ਼ਰੂਰ। ਬਾਕੀ ਸਾਰੇ ਦੋਸਤਾਂ ਦਾ ਬਹੁਤ ਬਹੁਤ ਸ਼ੁਕਰੀਆ। ਕਰਮਜੀਤ ਸਿੰਘ ਜੀ ਕਹਿ ਰਹੇ ਨੇ ਕਿ ਬਹੁਤ ਬੁਰੀ ਤਰ੍ਹਾਂ ਕੁੱਟਿਆ ਭਾਈ ਸੰਦੀਪ ਸਨੀ ਵੀਰ ਹੋਰਾਂ ਨੂੰ, ਕਹਿੰਦੇ ਖੂਨ ਨਾਲ ਲੱਥਪੱਥ ਸੀ। ਮਿੰਟੂ ਜੀ, ਮੈਂ ਇਹੋ ਗੱਲ ਪਹਿਲਾਂ ਕਰਨੀ ਚਾਹੁੰਦਾ, ਫਿਰ ਆਪਾਂ ਰਾਜਨੀਤੀ ਵੱਲ ਦੁਬਾਰਾ ਫਿਰ ਆਵਾਂਗੇ, ਕਿਉਂਕਿ ਇਹ ਗੱਲ ਵੀ ਕਾਫੀ ਚਰਚਾ ਦੇ ਵਿੱਚ ਹੈ। ਜਸਪ੍ਰੀਤ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਕੰਟਰੀਬਿਊਸ਼ਨ ਲਈ, ਮਿਹਰਬਾਨੀ ਜੀ। ਬਾਕੀ ਸਾਰੇ ਦੋਸਤਾਂ ਦਾ ਵੀ ਬਹੁਤ ਸਵਾਗਤ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਚੰਨੀ ਦਾ ਸਟਾਈਲ ਵੀ ਸਾਰਿਆਂ ਨੇ ਪਸੰਦ ਕੀਤਾ ਸੀ, ਨਾਜਰ ਜੀ ਕਹਿ ਰਹੇ ਨੇ ਚੰਨੀ ਸਾਹਿਬ ਹੋਰਾਂ ਦਾ ਸਟਾਈਲ ਵੀ ਜੀ।
ਹਾਂ, ਚੰਨੀ ਦਾ ਸਟਾਈਲ, ਹਾਂ ਬਿਲਕੁਲ, ਚੰਨੀ ਦਾ ਸਟਾਈਲ ਵੀ ਜੁਦਾ ਸਟਾਈਲ ਸੀਗਾ। ਚੰਨੀ ਸਾਹਿਬ ਦਾ ਸਟਾਈਲ ਤਾਂ ਸ਼ੁਰੂ ਤੋਂ ਹੀ ਬੜਾ, ਮਤਲਬ ਇਹਨਾਂ ਨੇ ਇੱਕ ਵਾਰੀ ਹਾਥੀ ਦੀ ਸਵਾਰੀ ਕੀਤੀ ਸੀਗੀ, ਬੜੀ ਫੋਟੋ ਪਪੂਲਰ ਹੋਈ।
ਹੂੰ ਜੀ।
ਇਹ ਥੋੜਾ ਜੋਤਿਸ਼ ਨੂੰ ਮੰਨਦੇ ਨੇ, ਤੇ ਸ਼ਾਇਦ ਇੱਕ ਵਾਰੀ ਥੋੜਾ ਉਹ ਰਸਤਾ ਸੀ ਜਿਹੜਾ ਜਦੋਂ ਇਹ ਕਾਂਗਰਸ ਸਰਕਾਰ ਬਣੀ।
ਹੂੰ
ਪਰ ਚੰਨੀ ਸਾਹਿਬ ਦੀ ਸਭ ਤੋਂ ਜ਼ਿਆਦਾ ਚਰਚਿਤ ਗੱਲ ਪਤਾ ਕੀ ਹੋਈ ਸੀ?
ਹੂੰ
ਕਿ ਇੱਕ ਪੋਸਟ ਵਾਸਤੇ ਦੋ ਦਾਅਵੇਦਾਰ ਆ ਗਏ, ਦੋ ਦਾਅਵੇਦਾਰ ਆ ਗਏ।
ਜੀ।
ਉਹ ਕਹਿੰਦਾ ਜੀ ਇਹ ਮੈਂ ਜੁਆਇਨ ਕਰਨਾ, ਤੇ ਉਹ ਕਹਿੰਦਾ ਮੈਂ ਜੁਆਇਨ ਕਹਿੰਦਾ ਕਿਆ ਗੱਲ ਕਰਤੀ ਯਾਰ, ਟੌਸ ਕਰੋ।
<laughs> ਕਿਆ ਬਾਤ ਹੈ
ਇਹਨਾਂ ਨੇ ਟੌਸ ਕਰ ਦਿੱਤਾ। ਉਹ ਟੌਸ ਕਾ ਬੌਸ ਤਾਂ ਜਿਹੜਾ ਬਣਿਆ ਸੋ ਬਣਿਆ, ਪਰ ਚੰਨੀ ਸਾਹਿਬ ਉੱਥੋਂ ਚੱਲ ਨਿਕਲੇ।
ਜੀ, ਕਿਆ ਬਾਤ ਹੈ। ਦੇਖੋ, ਨੌਕਰੀ ਦੇ ਵਿੱਚ ਵੈਸੇ ਇਦਾਂ ਚੀਜ਼ਾਂ ਹੁੰਦੀਆਂ ਨੇ
ਤੇ ਵੈਸੇ ਜਿਹੜਾ ਉਹ ਪੈਚ ਵਰਕ ਵਾਲਾ ਸੀਗਾ ਡਾਇਲੌਗ, ਤੁਹਾਨੂੰ ਯਾਦ ਹੋਣਾ ਸਦਨ ਦੇ ਵਿੱਚ, ਚੰਨੀ ਸਾਹਿਬ ਉਦੋਂ ਲਾਈਮਲਾਈਟ 'ਚ ਆ ਗਏ।
ਜੀ।
ਸੁਖਬੀਰ ਸਿੰਘ ਬਾਦਲ ਨੇ ਜਦੋਂ ਇਹਨਾਂ ਦਾ ਮਜ਼ਾਕ ਉਡਾਇਆ। ਚਲੋ ਰਾਜਨੀਤੀ 'ਚ ਮਜ਼ਾਕ ਵੀ ਉੱਡਦੇ ਆ, ਕਈ ਵਾਰ ਮਜ਼ਾਕ ਰਾਸ ਆ ਜਾਂਦੇ ਆ।
ਹੂੰ ਹੂੰ ਹਾਂਜੀ, ਬਿਲਕੁਲ।
ਤੁਸੀਂ ਦੇਖੋ ਨਾ ਕਿ ਸੁਖਬੀਰ ਸਿੰਘ ਦਾ ਬਹੁਤ ਮਜ਼ਾਕ ਉਡਾਇਆ ਗਿਆ, ਪੰਜਾਬ ਦੀ ਰਾਜਨੀਤੀ ਦਾ ਪੱਪੂ ਬਣਾਇਆ ਗਿਆ।
ਹੂੰ ਜੀ।
ਉਹੀ ਚੀਜ਼ ਉਹਨਾਂ ਨੂੰ ਰਾਸ ਆ ਰਹੀ ਹੈ।
ਬਿਲਕੁਲ।
ਉਹੀ ਚੀਜ਼ ਰਾਸ ਆ ਰਹੀ ਹੈ ਕਿਉਂਕਿ ਉਹਨਾਂ ਦੀ ਪਹੁੰਚ ਜਿਹੜੀ ਹੈ ਉਹ ਹਰ ਮੋਬਾਈਲ 'ਚ ਹੈਗੀ ਹੈ, ਚਾਹੇ ਕੋਈ ਲਾਈਕ ਕਰਦਾ, ਡਿਸਲਾਈਕ ਕਰਦਾ।
ਹਾਂਜੀ, ਬਿਲਕੁਲ ਬਿਲਕੁਲ।
ਤਾਂ ਇਹੀ ਚੀਜ਼ ਹੁੰਦੀ ਹੈ ਜੀ ਰਾਜਨੀਤੀ ਦੇ ਵਿੱਚ ਨਾ। ਤਾਂ ਬਿਲਕੁਲ ਚੰਨੀ ਸਾਹਿਬ ਉਦੋਂ ਲਾਈਮਲਾਈਟ 'ਚ ਆ ਗਏ ਜਦੋਂ ਇਹਨਾਂ ਨੇ ਕਿਹਾ ਕਿ ਅਸੀਂ ਸੜਕਾਂ ਨੂੰ ਪੱਚ ਲਾਏ ਨੇ।
ਹੂੰ
ਉਹ ਤੋਂ ਬਾਅਦ ਫਿਰ ਉਹ ਟੌਸ ਨੇ ਤਾਂ ਚੰਨੀ ਸਾਹਿਬ ਨੂੰ ਮਤਲਬ ਕਿ ਪੂਰਾ ਹਾਈਲਾਈਟ ਕਰ ਦਿੱਤਾ, ਤੇ ਉਸ ਤੋਂ ਬਾਅਦ ਤਾਂ ਫਿਰ ਤੁਹਾਨੂੰ ਪਤਾ ਕਿ ਡਾਇਲੌਗ ਸੀ, ਕਿਆ ਗੱਲ ਕਰਤੀ ਯਾਰ।
ਹੂੰ ਹੂੰ। ਹਾਂਜੀ, ਉਹ ਹਰੇਕ ਬੱਚੇ ਤੋਂ ਲੈ ਕੇ ਜਿਵੇਂ ਮੋਦੀ ਸਾਹਿਬ ਵਾਲੀ ਗੱਲ ਹੁੰਦੀ ਸੀ, ਉਵੇਂ ਹੀ ਹੋਵੇ ਸੇਮ ਚੱਲੇ ਕੰਮ।
ਹਾਂਜੀ ਹਾਂਜੀ, ਬਿਲਕੁਲ ਉਹ ਸਟਾਈਲ ਸੀਗਾ ਨਾ ਜਿਹੜਾ। ਪੁਆਧੀ ਬੋਲੀ ਬਹੁਤ ਮਿੱਠੀ ਹੈ ਨਾ।
ਜੀ।
ਪੁਆਧੀ ਬੋਲੀ ਜਿਹੜੀ ਹੈ, ਚਲੋ ਬੋਲੀਆਂ ਆਪਣੀਆਂ ਸਾਰੀਆਂ ਮਿੱਠੀਆਂ ਨੇ, ਉਪ ਬੋਲੀਆਂ ਜਿਹੜੀਆਂ ਨੇ ਨਾ ਉਹ ਕੁਝ ਬਹੁਤ ਮਿੱਠੀਆਂ ਨੇ, ਤੇ ਉਹ ਪੁਆਧੀ ਬੋਲਦੇ ਨੇ, ਤੇ ਫਿਰ ਉਹਨਾਂ ਦਾ ਆਪਣਾ ਸਟਾਈਲ ਬੜਾ, ਗੱਲ ਜਿਹੜੀ ਹੈ ਨਾ ਬੜੀ ਖੁੱਲੇ ਰੂਪ 'ਚ ਕਰ ਦਿੰਦੇ ਆ।
ਹੂੰ। ਬਿਲਕੁਲ। ਜੀ। ਹਾਂ।
ਮਾਨ ਸਾਹਿਬ ਬਾਰੇ ਕਈ ਵਾਰ ਵਿਅਕਤੀਗਤ ਟਿੱਪਣੀ ਵੀ ਕਰ ਦਿੰਦੇ ਆ, ਪਰ ਉਹ ਕਰਦੇ ਇਸ ਸਟਾਈਲ ਨਾਲ ਆ ਕਿ ਉਹ ਹਾਸਾ ਖਿਲਰ ਜਾਂਦਾ ਹੈ ਜੀ।
ਜੀ ਜੀ ਜੀ।